ਹਾਂ ਵੀ ਦੋਸਤੋ, ਅੱਜ ਜਿਹੜਾ ਹੈਗਾ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਕਿਤਾਬ ਹੈ ਜਿਹੜੀ 2024 ਦੇ ਵਿੱਚ ਆਈ ਹੈ, The Incarcerations, Professor Alpa Shah, ਜਿਹੜੇ ਲੰਡਨ ਸਕੂਲ ਆਫ ਇਕਨੋਮਿਕਸ ਦੇ ਪ੍ਰੋਫੈਸਰ ਨੇ, ਉਹਨਾਂ ਦੀ ਲਿਖੀ ਹੋਈ ਹੈ। ਔਰ ਇਹ ਪ੍ਰੋਫੈਸਰ ਅਲਪਾ ਸ਼ਾਹ ਦੀ ਤਸਵੀਰ ਹੈ, ਉਹਨਾਂ ਦੀ ਫੋਟੋ ਦੇ ਕਿਤਾਬ ਦੇ ਟਾਈਟਲ ਦੇ ਅਖੀਰ ਦੇ ਵਿੱਚ ਅੰਦਰਲੇ ਪਾਸੇ ਦਿੱਤੀ ਹੋਈ ਹੈ। ਇਸੇ ਤਰ੍ਹਾਂ ਹੀ ਇਹ ਜਿਹੜੀ ਬੁੱਕ ਹੈਗੀ ਹੈ, ਮੁੱਖ ਤੌਰ ਤੇ ਭੀਮਾ ਕੋਰੇਗਾਂਵ ਦੇ ਮਸਲੇ ਦੇ ਉੱਤੇ ਹੈ। ਫਰੰਟ ਪੇਜ ਦੇ ਉੱਤੇ ਭੀਮਾ ਕੋਰੇਗਾਂਵ ਦੇ ਜਿਹੜੇ 16 ਮਹੱਤਵਪੂਰਨ ਬੁੱਧੀਜੀਵੀ, ਜਿਨ੍ਹਾਂ ਦੇ ਵਿੱਚ 3 ਪ੍ਰੋਫੈਸਰ, 3 ਵਕੀਲ, 3 ਕਬੀਰ ਕਲਾ ਮੰਚ ਦੇ ਕਲਾਕਾਰ ਅਤੇ ਬਾਕੀ ਜਿਹੜੇ ਹੈਗੇ ਆ 7 ਦੇ ਕਰੀਬ ਉਹ ਮਨੁੱਖੀ ਅਧਿਕਾਰ ਕਾਰਕੁਨ ਉਹਨਾਂ ਨੂੰ ਕਿਹਾ ਜਾ ਸਕਦਾ ਹੈ, ਕਵੀ ਕਿਹਾ ਜਾ ਸਕਦਾ ਹੈ। ਉਹਨਾਂ ਦੇ ਵਿੱਚੋਂ ਲੇਖਕ ਨੇ ਬਹੁਤ ਸਾਰੇ, ਬਹੁਤ ਸਾਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸਮੇਂ ਦੀਆਂ ਸਰਕਾਰਾਂ ਵੱਲੋਂ ਕੀਤੇ ਗਏ ਜ਼ਬਰ ਦੇ ਖਿਲਾਫ ਆਪਣੀ ਆਵਾਜ਼ ਉਠਾਉਣ ਵਾਲੇ, ਅਦਾਲਤਾਂ ਦੇ ਵਿੱਚ ਬੇਦੋਸ਼ੀ ਜਿਹੜੇ ਹੈਗੇ ਆ ਮੁਲਜ਼ਮ ਬਣਾਏ ਹੋਏ ਜਾਂ ਮੁਜਰਮਾਂ ਦਾ ਠੱਪਾ ਲਾਏ ਹੋਏ ਜਿਹੜੇ ਲੋਕ ਆ, ਉਹਨਾਂ ਦੇ ਕੇਸ ਲੜਨ ਵਾਲੇ। ਔਰ ਇਹਨਾਂ ਦੇ ਬਾਰੇ ਦੇ ਵਿੱਚ ਇਹਨਾਂ ਨੇ ਕਿਤਾਬ ਲਿਖੀ ਹੈ। ਬੜੀ ਹੀ ਖੋਜ ਭਰਪੂਰ ਬੁੱਕ ਹੈਗੀ ਹੈ ਇਹ। ਜਾਣੀ ਜੇ ਕਿਹਾ ਜਾਵੇ, ਇਸ ਤੋਂ ਪਹਿਲਾਂ ਬੂਟਾ ਸਿੰਘ ਮਹਿਮੂਦਪੁਰ ਨੇ ਵੀ ਪੰਜਾਬੀ ਦੇ ਵਿੱਚ ਇੱਕ ਇਸ ਮਸਲੇ ਤੇ ਕਿਤਾਬ ਇਹ ਹੱਕਾਂ ਦੇ ਪਹਿਰੇਦਾਰ, ਜੇਲ੍ਹੀਂ ਡੱਕੇ ਜੁਝਾਰੂਆਂ ਦੀ ਗਾਥਾ, ਇਹ ਛਪਵਾਈ ਸੀਗੀ ਬਾਬਾ ਬੂਝਾ ਸਿੰਘ ਪ੍ਰਕਾਸ਼ਨ ਵੱਲੋਂ ਪਿਛਲੇ ਸਮੇਂ 'ਚ। ਇਹ ਐਡੀਸ਼ਨ ਹੈਗਾ 2021 ਦਾ, ਸਤੰਬਰ 2021 ਦਾ। ਲੇਕਿਨ ਜਿਹੜੀ ਦਾ ਇਨਕਾਰਸਰੇਸ਼ਨ ਬੁੱਕ ਹੈਗੀ ਹੈ, ਇਹ ਬਹੁਤ ਵਿਸਤ੍ਰਿਤ ਹੈ। ਤਕਰੀਬਨ 561 ਪੇਜ ਦੀ ਇਹ ਹਾਰਡ ਕਾਪੀ ਹੈ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਇੱਕ QR code ਦਿੱਤਾ ਹੋਇਆ ਹੈ। ਜਿਹੜੇ ਰੈਫਰੈਂਸ ਨੇ, ਇਸ QR code ਨੂੰ ਸਕੈਨ ਕਰਕੇ ਉਹ ਨੈੱਟ ਤੋਂ ਡਾਊਨਲੋਡ ਕੀਤੇ ਜਾ ਸਕਦੇ ਹੈ ਤੇ ਜਿਨ੍ਹਾਂ ਦੇ ਟੋਟਲ ਪੇਜ ਤਕਰੀਬਨ 70 ਬਣਦੇ ਨੇ। ਯਾਨੀ ਕੁੱਲ ਮਿਲਾ ਕੇ ਜੇ ਕਿਹਾ ਜਾਵੇ ਤਾਂ 640 ਪੇਜ ਇਸ ਬੁੱਕ ਦੇ ਬਣਦੇ ਨੇਗੇ। ਕਾਫੀ ਗਹਿਰ ਗੰਭੀਰਤਾ ਦੇ ਨਾਲ ਇਹ ਕਿਤਾਬ ਲਿਖੀ ਗਈ ਹੈ, ਜਿਹਦੇ ਬਾਰੇ ਅਰੁੰਧਤੀ ਰਾਏ ਨੇ ਜਿਹੜਾ ਕਮੈਂਟ ਦਿੱਤਾ, ਜਿਹੜਾ ਫਰੰਟ ਦੇ ਉੱਤੇ ਛਪਿਆ ਹੋਇਆ ਹੈ, ਉਹਨਾਂ ਨੇ ਲਿਖਿਆ, "A chilling, meticulously documented account", ਯਾਨੀ ਜੇ ਇਉਂ ਕਹਿ ਲਈਏ ਬਈ ਲੂੰ ਕੰਡੇ ਖੜੇ ਕਰਨ ਵਾਲਾ, ਬਹੁਤ ਹੀ ਬਰੀਕ ਬੀਨੀ ਦੇ ਨਾਲ ਦਸਤਾਵੇਜ਼ੀ ਜਿਹੜਾ ਇਹ ਵੇਰਵਾ ਹੈਗਾ, ਇਹਦੇ ਵਿੱਚ ਵਰਣਨ ਹੈ ਜਾਂ ਬਿਰਤਾਂਤ ਜਿਹਨੂੰ ਕਿਹਾ ਜਾ ਸਕਦਾ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਨਾਮਵਰ ਲੇਖਕ ਹੈ ਦੁਨੀਆ ਦੇ, ਉਹਨਾਂ ਦੀਆਂ ਪਿਛਲੇ ਪੇਜ ਦੇ ਉੱਤੇ ਜਿਹੜੀਆਂ ਕੋਟੇਸ਼ਨਸ ਇਸ ਬਾਰੇ ਦਿੱਤੀਆਂ ਹੋਈਆਂ ਨੇ। ਲੇਕਿਨ ਇਹ ਬੁੱਕ ਬਾਰੇ ਥੋੜੀ ਗੱਲ ਕਰਨ ਤੋਂ ਪਹਿਲਾਂ ਮੈਂ ਪ੍ਰੋਫੈਸਰ ਅਲਪਾ ਸ਼ਾਹ ਬਾਰੇ ਦੱਸਦੇ ਹਾਂ ਕਿ ਉਹ ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚ ਐਂਥਰੋਪੋਲੋਜੀ, ਜਿਹਨੂੰ ਮਾਨਵ ਵਿਗਿਆਨ ਕਹਿ ਦਿੰਦੇ ਹਾਂ ਆਪਾਂ, ਉਸ ਦੇ ਪ੍ਰੋਫੈਸਰ ਨੇ। ਉਹਨਾਂ ਦੀ ਪਹਿਲਾਂ ਵੀ ਇੱਕ ਕਿਤਾਬ ਆਈ ਸੀਗੀ 2018 ਦੇ ਵਿੱਚ, ਜਿਹੜੀ ਕਿ ਉਹਨਾਂ ਨੇ ਲੰਬਾ ਸਮਾਂ ਹਿੰਦੁਸਤਾਨ ਦੇ ਜਿਹੜੇ ਕਬਾਇਲੀ ਇਲਾਕੇ ਸੀਗੇ, ਉਹਨਾਂ ਦੇ ਵਿੱਚ ਰਹਿ ਕੇ ਆਦਿਵਾਸੀਆਂ ਦੇ ਨਾਲ, ਜਿਹੜੇ ਇਉਂ ਕਹਿ ਲਓ ਕਿ ਮਾਓਵਾਦੀ ਪ੍ਰਭਾਵਿਤ ਏਰੀਆ ਸੀ, ਮਾਓਵਾਦੀਆਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤਾਂ ਕੀਤੀਆਂ ਕਿ ਉਹਨਾਂ ਦਾ ਕੀ ਪ੍ਰੋਗਰਾਮ ਹੈਗਾ, ਉਹਨਾਂ ਦੀਆਂ ਕੀ ਗ੍ਰੀਵੈਂਸਸ ਹੈਗੀਆਂ ਨੇ, ਇਹ ਸਾਰੇ ਤੇ ਉਹਨਾਂ ਨੇ ਕੰਮ ਕੀਤਾ। ਫਿਰ ਕਿਤੇ ਜਾ ਕੇ ਮਤਲਬ ਉਹਨਾਂ ਨੇ ਕਿਤਾਬ ਲਿਖੀ Night March Among India's Revolutionary Guerrillas, ਜਾਂ ਉਹ ਕਹਿ ਲਈਏ ਕਿ ਭਾਰਤ ਦੇ ਇਨਕਲਾਬੀ ਗੁਰੀਲਿਆਂ ਦੇ ਦਰਮਿਆਨ ਰਾਤ ਦਾ ਕੂਚ।
ਉਹਦੇ ਵਿੱਚ ਬੜਾ ਡਿਟੇਲ ਦੇ ਵਿੱਚ ਉਹਨਾਂ ਨੇ ਜਿਹੜੀ ਹਿੰਦੁਸਤਾਨ ਦੀ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਕੀਤੀ ਹੈ ਕਿ ਐਕਚੁਅਲ ਦੇ ਵਿੱਚ ਦੁਨੀਆ ਦੇ ਵਿੱਚ ਜਿਹੜੀ ਜਿਹਨੂੰ ਬਹੁਤ ਵੱਡੀ ਜਮਹੂਰੀਅਤ ਦਾ ਨਾਂ ਦਿੱਤਾ ਜਾਂਦਾ ਜਾਂ ਕਈ ਵਾਰੀ ਸਭ ਤੋਂ ਵੱਡੀ ਜਮਹੂਰੀਅਤ ਵੀ ਕਹਿ ਦਿੱਤਾ ਜਾਂਦਾ, ਉਹਦੀ ਅੰਦਰੂਨੀ, ਉਹਦੇ ਬਿਲਕੁਲ ਸੈਂਟਰ ਦੇ ਵਿੱਚ ਉਹਨਾਂ ਦੇ ਲੋਕਾਂ ਦੀ ਕੀ ਹਾਲਤ ਹੈ, ਕਿਵੇਂ ਉਹ ਅਜੇ ਕਬਾਇਲੀ ਬਿਲਕੁਲ ਅਨਸਿਵਿਲਾਈਜ਼ਡ ਸਟੇਜ ਦੇ ਉੱਤੇ ਖੜੇ ਨੇ, ਕਿਸ ਤਰ੍ਹਾਂ ਉਹ ਕੰਦਮੂਲ ਖਾ ਕੇ ਗੁਜ਼ਾਰਾ ਕਰਦੇ ਨੇ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਲਾਈਫ ਹੈਗੀ ਹੈ, ਕਿਸ ਤਰ੍ਹਾਂ ਦਾ ਉਹਨਾਂ ਦਾ ਐਜੂਕੇਸ਼ਨ ਦਾ ਪੱਧਰ ਹੈ। ਮਤਲਬ ਕੁਝ ਅਜਿਹੇ ਬੁੱਧੀਜੀਵੀ ਵੀ ਹੁੰਦੇ ਨੇ ਜਿਹੜੇ ਬੰਦ ਕਮਰਿਆਂ 'ਚ, ਏਸੀ ਕਮਰਿਆਂ ਦੇ ਵਿੱਚ ਇੱਧਰੋਂ ਉੱਧਰੋਂ ਰਿਕਾਰਡ ਇਕੱਠਾ ਕਰਦੇ ਆ ਤੇ ਉਹਦੇ ਆਧਾਰ ਤੇ ਕਿਤਾਬਾਂ ਲਿਖ ਦਿੰਦੇ ਆ। ਉਹਦੇ ਮੁਕਾਬਲਤਨ ਇਹੋ ਜਿਹੀਆਂ ਤੁਹਾਨੂੰ ਜਿਹੜੀਆਂ ਬਹੁਤ ਰੇਅਰ ਬੁੱਕਸ ਮਿਲਣਗੀਆਂ ਜਿਹੜੀਆਂ ਗਰਾਊਂਡ ਜ਼ੀਰੋ ਤੇ ਜਾ ਕੇ ਲੇਖਕ ਨੇ ਤੱਥਾਂ ਦੀ ਛਾਣਬੀਣ ਕਰਕੇ ਉਹਨਾਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਹੋਵੇ। ਇਸੇ ਤਰ੍ਹਾਂ ਉਹਨਾਂ ਨੇ ਇੱਕ ਹੋਰ ਕਿਤਾਬ ਵੀ ਲਿਖੀ ਹੈ ਜਿਹਦੇ ਵਿੱਚ Jharkhand ਬਾਰੇ ਵੀ ਸਾਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ, Jharkhand ਦੇ ਇਲਾਕੇ ਦੀ, ਉੱਥੋਂ ਦੇ ਆਦਿਵਾਸੀ ਲੋਕਾਂ ਬਾਰੇ, ਉੱਥੋਂ ਦੀਆਂ ਲਹਿਰਾਂ ਬਾਰੇ। ਉਸ ਦਾ ਨਾਮ ਹੈ In the Shadows of the State. ਇਹ 2010 ਦੇ ਵਿੱਚ ਆਈ ਸੀ। ਇਸੇ ਤਰ੍ਹਾਂ ਹੀ ਉਹ ਕੋ ਆਥਰ ਵੀ ਰਹੇ ਨੇ, ਦੂਜੇ ਲੇਖਕਾਂ ਨਾਲ ਮਿਲ ਕੇ ਵੀ ਉਹਨਾਂ ਨੇ ਕਿਤਾਬ ਲਿਖੀ ਹੈ Ground Down by Growth. BBC Radio ਤੇ ਉਹਨਾਂ ਦੀ ਕਮੈਂਟਰੀ ਵੀ ਆਉਂਦੀ ਰਹੀ ਹੈ, radio commentary 4’s Crossing Continents and From Our Own Correspondent. ਉਹਨਾਂ ਦੀ ਆਪਣੀ ਜਿਹੜੀ ਸਿੱਖਿਆ ਹੈਗੀ ਹੈ ਉਹ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਤੇ ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚ ਹੀ ਹੋਈ ਸੀ, ਜਿੱਥੇ ਅੱਜ ਕੱਲ੍ਹ ਉਹ ਪ੍ਰੋਫੈਸਰ ਨੇ। ਤਾਂ ਇੱਕ ਤੇ ਇਹ ਗੱਲ ਬੜੀ ਮਹੱਤਵਪੂਰਨ ਹੈ ਕਿ ਜਿਸ ਬੁੱਧੀਜੀਵੀ ਨੂੰ ਸਾਰੀਆਂ ਸਹੂਲਤਾਂ ਹੋਣ, ਉਹ ਕਿਉਂ Jharkhand ਦੇ, ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਰਹਿੰਦਾ ਹੈਗਾ, ਉਸ ਤਰ੍ਹਾਂ ਦੇ ਖਤਰੇ ਮੁੱਲ ਲੈਂਦਾ ਜ਼ਿੰਦਗੀ ਦਾ ਉੱਥੇ। ਉਹ ਉਸ ਸਮੇਂ ਉਹਨਾਂ ਨੇ ਜਿਹੜਾ ਹੈਗਾ 2010 ਦੇ ਕਰੀਬ, 8-10 ਦੇ ਕਰੀਬ ਜਿਹੜਾ ਜੰਗਲਾਂ ਦੇ ਵਿੱਚ ਰਹੀ ਪ੍ਰੋਫੈਸਰ ਜਿਹੜੀ ਅਲਪਾ ਸ਼ਾਹ ਹੈ, ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਹੋਇਆ ਕਰਦੇ ਸੀ ਪ੍ਰਧਾਨ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਜਿਹੜੀ ਨਕਸਲੀ ਜਾਂ ਮਾਓਵਾਦੀ ਸਮੱਸਿਆ ਹੈਗੀ ਆ ਉਹ ਸਭ ਤੋਂ ਪਹਿਲੇ ਨੰਬਰ ਦੀ ਸਮੱਸਿਆ ਹਿੰਦੁਸਤਾਨ ਦੀ, ਤੇ ਉਹਦੇ ਤੇ ਬਕਾਇਦਾ ਕੰਬਿੰਗ ਆਪਰੇਸ਼ਨ ਚਲਾਏ ਗਏ ਸੀ ਵੱਡੀ ਪੱਧਰ ਦੇ ਉੱਤੇ। ਜਿਹੜਾ ਹੈਗਾ ਕੰਗਾ ਕਰੂ ਮੁਹਿੰਮਾਂ ਉਹ ਜੰਗਲਾਂ ਦੇ ਵਿੱਚ ਚਲਾਈਆਂ ਗਈਆਂ, ਜਿਹਦੇ ਵਿੱਚ ਬੇਥਾਂ ਆਦਿਵਾਸੀਆਂ ਦੇ ਉੱਤੇ ਜ਼ਬਰ ਵੀ ਹੋਇਆ, ਕਿਉਂਕਿ ਕਾਰਪੋਰੇਟ ਘਰਾਣਿਆਂ ਦੀ ਐਂਟਰੀ ਦੇ ਲਈ ਸਭ ਤੋਂ ਵੱਡੀ ਜਿਹੜੀ ਰੁਕਾਵਟ ਹੈਗੀ ਆ, ਉੱਥੋਂ ਦੀਆਂ ਕੀਮਤੀ ਧਾਤਾਂ ਨੂੰ ਜਿਹੜਾ ਕਾਰਪੋਰੇਟਾਂ ਦੇ ਹਵਾਲੇ ਕਰਨ ਦੇ ਵਿੱਚ ਉਹ ਸਭ ਤੋਂ ਵੱਡੀ ਜਿਹੜੀ ਰੁਕਾਵਟ ਜਿਹੜੇ ਸੰਘਰਸ਼ ਕਰ ਰਹੇ ਆਦਿਵਾਸੀ ਨੇਗੇ ਤੇ ਜਿਹੜੇ ਉੱਥੇ ਮਾਓਵਾਦੀਆਂ ਦੀ ਅਗਵਾਈ ਦੇ ਵਿੱਚ ਜਾਂ ਉਹਨਾਂ ਤੋਂ ਪ੍ਰਭਾਵਿਤ ਕਹਿ ਲਓ ਵੀ ਹੈਗੇ ਨੇ, ਉਹ ਖੁਦ ਉਹਨਾਂ ਦੇ ਨਾਲ ਮਤਲਬ ਜਿਹੜਾ ਹੈਗਾ ਉਹਨਾਂ ਦੇ ਫਾਲੋਅਰ ਬਣ ਕੇ ਵੀ ਲੜ ਰਹੇ ਨੇ, ਕੁਝ ਆਜ਼ਾਦ ਰੂਪ ਚ ਵੀ ਲੜ ਰਹੇ ਨੇਗੇ। ਜਲ, ਜੰਗਲ ਤੇ ਜ਼ਮੀਨ ਦਾ ਮਸਲਾ ਉਹਨਾਂ ਦਾ ਮੁੱਖ ਮਸਲਾ ਬਣਿਆ ਹੋਇਆ ਹੈਗਾ। ਤਾਂ ਇਹਦੇ ਵਿੱਚ ਜਿਹੜੀ ਇਹ ਕਿਤਾਬ ਹੈ, ਅੱਜ ਦੇ ਪ੍ਰਸੰਗ 'ਚ ਇਸ ਪੱਖੋਂ ਮਹੱਤਵਪੂਰਨ ਹੈ ਕਿ ਅੱਜ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਜਿਹੜਾ ਇੱਕ ਮੁੱਦਾ ਆ ਰਿਹਾ ਹੈ ਕਿ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ ਫਾਸ਼ੀਵਾਦੀ ਜਿਹੜੀਆਂ ਪਾਲਿਸੀਆਂ ਲੈ ਕੇ ਆ ਰਹੀ ਹੈਗੀ। ਤਾਂ ਇਸ ਦੇ ਵਿੱਚ ਜਿਹੜਾ ਭੀਮਾ ਕੋਰੇਗਾਂਵ ਦਾ ਕੇਸ ਡਿਸਕਸ ਕੀਤਾ ਗਿਆ, ਜਿਹੜਾ ਕਿ 1 ਜਨਵਰੀ 2018 ਨੂੰ ਉੱਥੇ ਹਿੰਸਾ ਹੋਈ ਔਰ ਉਹ ਹਿੰਸਾ ਦੇ ਸਿੱਟੇ ਵਜੋਂ ਜਿਹੜਾ ਇਹ 16 ਬੁੱਧੀਜੀਵੀਆਂ ਉੱਤੇ ਕੇਸ ਬਣਾਏ ਗਏ। ਇਹਦਾ ਜਿਹੜਾ ਪਿਛੋਕੜ ਜਾਣਨ ਦਾ ਜਿਹੜਾ ਹੈਗਾ ਵੀ ਜ਼ਰੂਰਤ ਹੈ, ਲੇਕਿਨ ਉਹਦੇ ਤੇ ਬਹੁਤੀ ਵਿਸਥਾਰ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਤਾਂ ਮੈਂ ਸੰਖੇਪ ਦੇ ਵਿੱਚ ਹੀ ਦੱਸਣਾ ਚਾਹਾਂਗਾ ਕਿ 1 ਜਨਵਰੀ 1818 ਦੀ ਜਾਣੀ ਉਸ ਘਟਨਾ ਤੋਂ, 2018 ਦੀ ਘਟਨਾ 200 ਸਾਲ ਪਹਿਲਾਂ ਈਸਟ ਇੰਡੀਆ ਕੰਪਨੀ ਤੇ ਪੇਸ਼ਵਾਵਾਂ ਦੇ ਵਿਚਕਾਰ ਇਹ ਲੜਾਈ ਹੋਈ ਸੀ, ਜਿਹਦੇ ਵਿੱਚ ਜਿਹੜੇ ਮਹਾਰ ਜਾਤੀ ਦੇ ਦਲਿਤ ਸੀਗੇ 600 ਦੇ ਕਰੀਬ, ਉਹ ਈਸਟ ਇੰਡੀਆ ਕੰਪਨੀ ਦੀ ਫੌਜ ਦੇ ਵਿੱਚ ਭਰਤੀ ਸੀਗੇ, ਉਹਦੇ ਵੱਲੋਂ ਲੜੇ, ਪਰ ਬਹੁਤ ਬਹਾਦਰੀ ਨਾਲ ਲੜੇ ਔਰ ਉਹਨਾਂ ਨੇ ਜਿਹੜੀ ਪੇਸ਼ਵਾਵਾਂ ਦੀ ਵੱਡੀ ਪੱਧਰ ਦੇ ਉੱਤੇ ਸੈਨਾ ਸੀ, 25,000 ਦੇ ਕਰੀਬ ਦੱਸਿਆ ਜਾਂਦਾ, ਉਸ ਨੂੰ ਹਰਾਇਆ। ਤੇ ਉਸ ਤੋਂ ਬਾਅਦ ਇੱਕ ਅਜਿਹਾ ਸਮਾਂ ਵੀ ਆਇਆ ਕਿ ਜਦੋਂ ਉਹਨਾਂ ਨੇ ਆਪਣੀ ਇਸ ਬਹਾਦਰੀ ਤੇ ਮਾਣ ਕੀਤਾ, ਕਿਉਂਕਿ ਮੁਕਾਬਲਤਨ ਉਹਨਾਂ ਨੂੰ ਪੇਸ਼ਵਾਵਾਂ ਵੱਲੋਂ ਕੀਤਾ ਗਿਆ ਜਾਤ ਪਾਤ ਤੇ ਆਧਾਰਿਤ ਵਿਤਕਰਾ ਤੇ ਜ਼ਬਰ ਅੰਗਰੇਜ਼ਾਂ ਨਾਲੋਂ ਵੀ ਮਾੜਾ ਲੱਗਦਾ ਸੀ। ਇਸੇ ਕਰਕੇ ਉਹਨਾਂ ਨੂੰ ਮੁਕਾਬਲਤਨ ਉਸ ਸਮੇਂ ਜਿਹੜੀ ਅੰਗਰੇਜ਼ਾਂ ਦੀ ਸੈਨਾ ਦੇ ਵਿੱਚ ਜਿਹੜਾ ਲੜਨਾ ਜਾਂ ਕੰਮ ਕਰਨਾ ਇਹ ਚੰਗਾ ਲੱਗਿਆ ਸੀਗਾ।
ਉਸ ਤੋਂ ਬਾਅਦ ਇੱਕ ਸਮਾਂ ਅਜਿਹਾ ਵੀ ਆਇਆ ਕਿ ਉਹਨਾਂ ਨੇ ਜਿਹੜੀ ਆਪਣੇ ਬਾਅਦ ਦੇ ਮਹਾਰ ਜਾਤੀ ਦੇ ਲੋਕ ਸੀਗੇ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਵੀ ਇੱਕ ਸਮੇਂ 1892-93 ਦੇ ਵਿੱਚ ਮਾਰਸ਼ਲ ਕੌਮ ਦੇ ਦਰਜੇ ਤੋਂ ਹਟਾ ਦਿੱਤਾ ਸੀ, ਮਤਲਬ ਉਸ ਕੌਮ ਦੇ ਦਰਜੇ ਦੇ ਤੌਰ ਦੇ ਉੱਤੇ ਉਹਨਾਂ ਨੂੰ ਕੰਸੀਡਰ ਕਰਨਾ ਉਹਨਾਂ ਨੇ ਬੰਦ ਕਰ ਦਿੱਤਾ ਸੀਗਾ। ਤਾਂ ਉਦੋਂ ਬਾਅਦ ਜਿਹੜੇ ਅੰਬੇਦਕਰ ਜੀ ਨੇ, ਭੀਮ ਰਾਓ ਅੰਬੇਦਕਰ ਜੀ ਵੀ ਉਸ ਘਟਨਾ ਸਥਾਨ ਤੇ ਗਏ ਸੀਗੇ। ਉਹਨਾਂ ਨੇ ਇਸ ਗੱਲ ਲਈ ਇਸ ਗੱਲ ਨੂੰ ਤਸਲੀਮ ਕਰਦਿਆਂ ਕਿ ਇਹ ਇੱਕ ਜਾਤੀ ਦਾਬੇ ਦੇ ਖਿਲਾਫ ਲੜਾਈ ਸੀਗੀ ਅਲਟੀਮੇਟਲੀ, ਤੇ ਇਹ ਇੱਕ ਇਸ ਦਿਨ ਨੂੰ ਮਹਾਰ ਦਲਿਤਾਂ ਨੂੰ ਪ੍ਰੇਰਿਤ ਕਰਨ ਦੇ ਚਿੰਨ੍ਹ ਦੇ ਤੌਰ ਤੇ ਜਿਹੜਾ ਹੈਗਾ ਇਹਦਾ ਪ੍ਰਯੋਗ ਕੀਤਾ ਜਾ ਸਕਦਾ ਹੈ ਕਿ ਜਿਵੇਂ ਕਿ ਉਹਨਾਂ ਦੇ ਪੂਰਵਜਾਂ ਨੇ ਪੇਸ਼ਵਾ ਸਲਤਨਤ ਦੇ ਖਿਲਾਫ ਲੜਦਿਆਂ ਕੀਤਾ ਸੀ। ਉਹਨਾਂ ਦਲਿਤ ਪੂਰਵਜਾਂ ਦੀ ਬਹਾਦਰੀ ਨੂੰ ਮੁੜ ਸੁਰਜੀਤ ਕਰਨ ਲਈ ਭੀਮਾ ਕੋਰੇਗਾਂਵ ਵਿੱਚ ਵਿਜੇ ਸਤੰਭ ਜਿਹੜਾ ਅੰਗਰੇਜ਼ਾਂ ਨੇ ਸਥਾਪਿਤ ਕੀਤਾ ਸੀਗਾ, ਉੱਥੇ ਸਾਲਾਨਾ ਯਾਦਗਾਰੀ ਸਮਾਗਮ ਕਰਨ ਦੇ ਵਿਚਾਰ ਦੀ ਹਮਾਇਤ ਕੀਤੀ। ਇਹ ਗੱਲ ਹੈ, ਇਹ ਘਟਨਾ ਹੈਗੀ ਆ 1 ਜਨਵਰੀ 1927 ਦੀ, ਜਦੋਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਉਸ ਵਿਜੇ ਸਤੰਭ ਦਾ ਦੌਰਾ ਕੀਤਾ। ਭਾਵੇਂ ਇਹਦੇ ਤੇ ਆਨੰਦ ਤੇਲਤੁੰਬੜੇ ਜੀ ਨੇ ਵੱਖਰਾ ਵਿਚਾਰ ਦਿੱਤਾ, ਉਹ ਇੱਕ ਵੱਖਰਾ ਵਿਸ਼ਾ ਬਣਦਾ ਹੈਗਾ। ਲੇਕਿਨ ਇਸ ਪ੍ਰਸੰਗ ਦੇ ਵਿੱਚ ਜਦੋਂ ਇਸ ਘਟਨਾ ਨੂੰ ਜਿਹੜਾ ਮੁੜ ਇੱਕ ਬਹਾਦਰੀ ਦੇ ਚਿੰਨ੍ਹ ਦੇ ਤੌਰ ਤੇ ਮਨਾਉਣਾ ਸ਼ੁਰੂ ਹੋਇਆ, ਤਾਂ ਇੱਕ 200 ਸਾਲਾ ਜਸ਼ਨ ਦੇ ਮੁਕਾਬਲੇ ਮੌਕੇ ਤੇ, ਜਿਹੜਾ ਕਿ 1 ਜਨਵਰੀ 2018 ਨੂੰ ਬਣਦਾ ਹੈ, ਉਸ ਤੋਂ ਇੱਕ ਦਿਨ ਪਹਿਲਾਂ ਵੱਖ-ਵੱਖ ਜਥੇਬੰਦੀਆਂ ਨੇ ਵੱਡੀ ਗਿਣਤੀ ਦੇ ਵਿੱਚ, ਜਿਹਦੇ ਵਿੱਚ ਜਿਹੜੀਆਂ ਜਮਹੂਰੀ ਜਥੇਬੰਦੀਆਂ ਵੀ ਸੀਗੀਆਂ, ਕਲਾਕਾਰਾਂ ਦੇ ਸੰਗਠਨ ਸੀ, ਉਹਨਾਂ ਨੇ ਇੱਕ ਐਲਗਾਰ ਪਰਿਸ਼ਦ ਨਾਂ ਦਾ ਸਮਾਗਮ ਰੱਖਿਆ। ਉਸ ਨੂੰ ਅਲਗਾਰ ਦਾ ਮਤਲਬ ਜਿਵੇਂ ਇੱਕ ਉੱਚਾ ਐਲਾਨ ਜਾਂ ਬੁਲੰਦ ਐਲਾਨ ਕਿਹਾ ਜਾ ਸਕਦਾ ਹੈ। ਤੇ 31 ਦਸੰਬਰ 2017 ਨੂੰ, ਜਾਣੀ 1 ਜਨਵਰੀ ਵਾਲੀ ਘਟਨਾ ਤੋਂ ਇੱਕ ਦਿਨ ਪਹਿਲਾਂ, ਇੱਕ ਸੁਪਰੀਮ ਕੋਰਟ ਦੇ ਸੇਵਾ ਮੁਕਤ ਜੱਜ ਸੀਗੇ ਜਸਟਿਸ PV Sawant ਤੇ ਇੱਕ ਸੇਵਾ ਮੁਕਤ ਹਾਈ ਕੋਰਟ ਜੱਜ ਸੀਗੇ ਜਸਟਿਸ BG Kolse Patil.
ਉਹਨਾਂ ਦੀ ਚੇਅਰਮੈਨਸ਼ਿਪ ਹੇਠ ਪੂਨੇ ਸ਼ਹਿਰ ਦੇ ਸ਼ਾਨੀਵਾਰ ਵਾੜਾ ਵਿਖੇ ਐਲਗਾਰ ਪਰਿਸ਼ਦ, ਜਾਣੀ ਜਿਹਨੂੰ ਸੱਭਿਆਚਾਰਕ ਪ੍ਰੋਗਰਾਮਾਂ ਤੇ ਭਾਸ਼ਣਾਂ ਦਾ ਇੱਕ ਉੱਚਾ ਐਲਾਨ ਕਿਹਾ ਜਾ ਸਕਦਾ ਹੈ, ਉਹਦਾ ਆਯੋਜਨ ਕੀਤਾ ਗਿਆ। ਸ਼ਾਨੀਵਾਰ ਵਾੜਾ ਇਤਫਾਕ ਬਸ ਕਿਸੇ ਸਮੇਂ ਪੇਸ਼ਵਾਵਾਂ ਦੀ ਜਿਹੜੀ ਹੈਗੀ ਆ ਰਾਜਧਾਨੀ ਹੋਇਆ ਕਰਦਾ ਸੀ। ਅੱਜ ਕੱਲ ਬੜੀ ਖਸਤਾ ਹਾਲ ਦੇ ਵਿੱਚ ਉਹ ਮਲ ਕਿਲਾ ਤੇ ਮਹਿਲ ਨੇ, ਲੇਕਿਨ ਖੁੱਲਾ ਮੈਦਾਨ ਹੈਗਾ, ਉੱਥੇ ਇਹ ਪ੍ਰੋਗਰਾਮ ਕੀਤਾ ਗਿਆ। ਇਸ ਪ੍ਰੋਗਰਾਮ ਦਾ ਪਲੱਸ ਪੁਆਇੰਟ ਇਹ ਸੀ ਕਿ ਇਹ ਪ੍ਰੋਗਰਾਮ ਨੇ ਇੱਕ ਅਜਿਹਾ ਸੁਨੇਹਾ ਦਿੱਤਾ ਫਿਰਕੂ ਤਾਕਤਾਂ ਦੇ ਖਿਲਾਫ, ਜਿਹਦੇ ਤਹਿਤ ਦਲਿਤਾਂ, ਦੂਸਰੀਆਂ ਪਛੜੀਆਂ ਸ਼੍ਰੇਣੀਆਂ, ਆਦਿਵਾਸੀ, ਮੁਸਲਮਾਨ ਤੇ ਮਰਾਠਾ ਜਥੇਬੰਦੀਆਂ ਇਕੱਠੀਆਂ ਹੋਈਆਂ। ਇਸ ਪ੍ਰੋਗਰਾਮ ਦੀ ਸਮਾਪਤੀ ਤੇ ਉਸਦੇ ਆਗੂਆਂ ਵੱਲੋਂ ਸੰਵਿਧਾਨ ਦੀ ਰਾਖੀ ਤੇ ਬੀਜੇਪੀ ਤੇ ਆਰਐਸਐਸ ਦੀ ਫਿਰਕੂ ਕਰਨ ਤੇ ਵੰਡੀਆਂ ਪਾਉਣ ਵਾਲੀ ਰਾਜਨੀਤੀ ਦਾ ਵਿਰੋਧ ਕਰਨ ਦੀ ਕਸਮ ਖਾਣ ਤੇ ਇਹਦੀ ਸਮਾਪਤੀ ਹੋਈ। ਤਾਂ ਹੁਣ ਇਹ ਗੱਲ ਸੀ ਜਿਹੜੀ ਇਹ ਬੀਜੇਪੀ ਦੇ ਗਲੇ ਦੀ ਹੱਡੀ ਬਣ ਗਈ, ਇਹ ਉਹਨਾਂ ਨੂੰ ਹਜਮ ਨਾ ਆਈ। ਤਾਂ 31 ਦਸੰਬਰ 2017 ਦੀ ਇਸ ਐਲਗਾਰ ਪਰਿਸ਼ਦ ਦੇ ਪ੍ਰੋਗਰਾਮ ਤੋਂ ਭੜਕ ਕੇ ਉਹਨਾਂ ਨੇ ਕੀ ਕਰਿਆ ਕਿ 1 ਜਨਵਰੀ ਨੂੰ ਜਿਹੜਾ ਉਹਨਾਂ ਨੇ ਉਤਸਵ ਮਨਾਉਣਾ ਸੀਗਾ ਦਲਿਤਾਂ ਨੇ, ਉਹਦੇ ਵਿੱਚ ਇਹ 200ਵੀਂ ਵਰ੍ਹੇਗੰਢ ਸੀਗੀ, ਤਾਂ ਇਸ ਦਾ ਜਾਣੀ ਉਹਨਾਂ ਨੇ ਪ੍ਰੋਗਰਾਮ ਦਾ ਬਾਈਕਾਟ ਕਰਨ ਲਈ ਇਲਾਕੇ ਭਰ ਦੇ ਵਿੱਚ ਸਰਗਰਮੀ ਕੀਤੀ ਕਿ ਉੱਥੇ ਕਿਸੇ ਨੂੰ ਵੀ ਪਹੁੰਚਣ ਨਾ ਦਿੱਤਾ ਜਾਵੇ। ਤਾਂ ਸਿੱਟੇ ਵਜੋਂ ਜਦੋਂ ਉੱਥੇ ਜ਼ਬਰਦਸਤੀ ਉਹਨਾਂ ਨੇ ਦੁਕਾਨਾਂ ਬੰਦ ਕਰਾਈਆਂ ਔਰ ਲੋਕਾਂ ਦੇ ਉੱਤੇ ਲਾਠੀਆਂ ਦੇ ਨਾਲ, ਡਾਂਗਾਂ ਦੇ ਨਾਲ, ਗੋਲੀਆਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਿਆ, ਤਾਂ ਉਹਦੇ ਸਿੱਟੇ ਵਜੋਂ ਇੱਕ ਵਿਅਕਤੀ ਰਾਹੁਲ ਫਤੰਗਲੇ ਮਾਰਿਆ ਗਿਆ ਤੇ ਬਹੁਤ ਸਾਰੇ ਜ਼ਖਮੀ ਹੋ ਗਏ। ਇਸ ਦੇ ਪ੍ਰਤੀਕਰਮ ਵਜੋਂ 2 ਜਨਵਰੀ 2018 ਨੂੰ ਇੱਕ ਜਾਤ ਪਾਤ ਵਿਰੋਧੀ ਕਾਰਕੁਨ ਅਨੀਤਾ ਸਾਵਲੇ ਨੇ, ਜਿਹੜੀ ਖੁਦ 1 ਜਨਵਰੀ ਨੂੰ ਦੰਗੇ 'ਚ ਘਿਰ ਗਈ ਸੀ, ਪੂਨੇ ਦੀ ਪੇਂਡੂ ਪੁਲਿਸ ਤਹਿਤ ਪਿੰਪਰੀ ਪੁਲਿਸ ਥਾਣੇ ਦੇ ਵਿੱਚ ਇੱਕ FIR ਦਰਜ ਉਹਨੇ ਕਰਵਾਈ। ਇਸ ਵਿੱਚ ਉਹਨੇ ਸ਼ੰਭਾਜੀ ਭੀੜੇ ਅਤੇ ਮਲਿੰਦ ਏਕਬੋਟੇ ਦੇ ਭੀਮੇ ਕੋਰੇਗਾਂਵ ਹਿੰਸਾ ਦੇ ਪਿੱਛੇ ਇਹਨਾਂ ਨੂੰ ਮੁੱਖ ਸਾਜ਼ਿਸ਼ ਘਾੜਿਆਂ ਦੇ ਤੌਰ ਤੇ ਉਹਨਾਂ ਦੇ ਨਾਂ ਲਏ। ਮਤਲਬ ਜੇ ਇਉਂ ਕਹਿ ਲਈਏ ਕਿ ਸਿੱਧੇ ਰੂਪ ਦੇ ਵਿੱਚ ਇਹ ਜਿਹੜੇ ਐਕਚੁਅਲੀ ਆਰਐਸਐਸ ਦੇ ਬੰਦੇ ਨੇ, ਸ਼ੰਭਾਜੀ ਭੀੜੇ ਤੇ ਮਿਲਿੰਦ ਏਕਬੋਟੇ, ਇਹਨਾਂ ਦੇ ਉੱਤੇ FIR ਦਰਜ ਹੋਈ। ਇਹ 2 ਜਨਵਰੀ ਦੀ ਗੱਲ ਹੈ। 3 ਜਨਵਰੀ ਨੂੰ BR Ambedkar ਦੇ ਪੋਤਰੇ ਹੈਗੇ ਜੋ ਪ੍ਰਕਾਸ਼ ਅੰਬੇਦਕਰ, ਕਾਫੀ ਪਾਪੂਲਰ ਮਹਾਰਾਸ਼ਟਰ ਦੇ ਵਿੱਚ ਨੇਤਾ ਨੇ ਉਹ। ਤਾਂ 1 ਜਨਵਰੀ ਹਿੰਸਾ ਦੇ ਖਿਲਾਫ ਉਹਨਾਂ ਨੇ ਰੋਸ ਵਜੋਂ ਇੱਕ ਦਲਿਤ ਰਾਜਨੀਤਿਕ ਆਗੂ ਹੋਣ ਦੇ ਨਾਤੇ 3 ਜਨਵਰੀ 2018 ਨੂੰ ਮਹਾਰਾਸ਼ਟਰ ਬੰਦ ਦਾ ਸੱਦਾ ਦਿੱਤਾ ਤੇ ਇਹ ਮੰਗ ਕੀਤੀ ਕਿ ਇਸ ਘਟਨਾ ਦੀ ਨਿਆਂਇਕ ਜਾਂਚ ਹੋਣੀ ਚਾਹੀਦੀ ਹੈ ਤੇ ਹਿੰਸਾ ਲਈ ਜ਼ਿੰਮੇਵਾਰਾਂ ਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ। ਇਹ ਮੰਗ ਉਹਨਾਂ ਨੇ ਸਰਕਾਰ ਤੋਂ ਕੀਤੀ। ਤਾਂ 3 ਜਨਵਰੀ ਦੇ ਬੰਦ ਦੇ ਮੌਕੇ ਤੇ ਹੀ ਆਰਐਸਐਸ ਦੇ ਵਿਦਿਆਰਥੀ ਵਿੰਗ ABP ਨਾਲ ਸੰਬੰਧਿਤ ਇੱਕ ਅਕਸ਼ੈ ਵਿਕਟ ਤੇ ਆਨੰਦ ਢੂੰਡ ਨੇ ਐਲਗਾਰ ਪਰਿਸ਼ਦ ਦੇ ਆਗੂਆਂ ਅਤੇ ਬੁਲਾਰਿਆਂ ਖਿਲਾਫ FIR ਦਰਜ ਕਰਵਾਈ, ਜਿਸ ਵਿੱਚ ਉਹਨਾਂ ਨੇ ਬਿਆਨ ਕੀਤਾ ਕਿ ਐਲਗਾਰ ਪਰਿਸ਼ਦ ਜਿਹੜੀ 31 ਦਸੰਬਰ 2017 ਨੂੰ ਹੋਈ ਸੀ, ਉੱਥੇ ਦਿੱਤੇ ਗਏ ਕੁਝ ਭਾਸ਼ਣਾਂ ਕਾਰਨ ਅਗਲੇ ਦਿਨ ਭੀਮਾ ਕੋਰੇਗਾਂਵ ਵਿਖੇ ਹਿੰਸਾ ਹੋਈ। ਵਿਸ਼ੇਸ਼ ਤੌਰ ਤੇ ਉਮਰ ਖਾਲਦ ਤੇ ਜਿਗਨੇਸ਼ ਮੇਵਾਨੀ, ਉਹਨਾਂ ਦਾ ਜ਼ਿਕਰ ਕੀਤਾ ਗਿਆ। ਜਿਗੇਸ਼ ਮੇਵਾਨੀ ਕਾਂਗਰਸ ਦਾ MLA ਤੇ ਰਾਸ਼ਟਰੀ ਦਲਿਤ ਅਧਿਕਾਰ ਮੰਚ ਉਹਨਾਂ ਨੇ ਬਣਾਇਆ ਹੋਇਆ ADAM, ਉਹਦੇ ਉਹ ਕਨਵੀਨਰ, ਇਹਨਾਂ ਦਾ ਵੀ ਨਾਮ ਉਹਨਾਂ ਨੇ ਉਹਦੇ ਵਿੱਚ ਪੁਆਇੰਟ ਆਊਟ ਕੀਤਾ। ਫਿਰ 8 ਜਨਵਰੀ 2018 ਨੂੰ ਪੂਨੇ ਦੇ ਇੱਕ ਕਾਰੋਬਾਰੀ ਬਿਜ਼ਨਸਮੈਨ ਤੁਸ਼ਾਰ ਡੈਮਗੁਡੇ ਨੇ ਵਿਸ਼ਰਾਮਬਾਗ ਪੁਲਿਸ ਥਾਣੇ 'ਚ ਸ਼ਿਕਾਇਤ ਦਰਜ ਕਰਾਈ। ਇਸ ਵਿੱਚ ਉਸਨੇ ਦਾਅਵਾ ਕੀਤਾ ਕਿ ਭੀਮਾ ਕੋਰੇਗਾਂਵ ਹਿੰਸਾ ਐਲਗਾਰ ਪਰਿਸ਼ਦ ਦੌਰਾਨ ਦਿੱਤੇ ਗਏ ਭੜਕਾਊ ਭਾਸ਼ਣਾਂ ਨੇ ਉਕਸਾਈ ਸੀ ਅਤੇ ਸਮੁੱਚਾ ਪ੍ਰੋਗਰਾਮ ਮਾਓਵਾਦੀਆਂ ਦੇ ਸਹਿਯੋਗ ਨਾਲ ਆਯੋਜਿਤ ਕੀਤਾ ਗਿਆ ਸੀ। ਤਾਂ ਦੋਸਤੋ, ਇਹ ਜਿਹੜੇ ਮੈਂ ਤੱਥ ਬੋਲ ਰਿਹਾ, ਇਹ ਅਲਪਾ ਸ਼ਾਹ ਨੇ ਆਪਣੀ ਬੁੱਕ ਦੇ ਵਿੱਚ ਤਰਤੀਬੱਧ ਢੰਗ ਦੇ ਨਾਲ ਰਿਕਾਰਡ ਕੀਤੇ ਹੋਏ ਨੇ ਤੇ ਇਹਨਾਂ ਦੀ ਸਮੇਸ਼ਨ ਕਿਤਾਬ ਦੇ ਐਂਡ ਦੇ ਉੱਤੇ ਵੀ ਕੀਤੀ ਹੈ ਉਹਨਾਂ ਨੇ। ਪੂਨੇ ਪੁਲਿਸ ਦੁਆਰਾ ਇਸ ਸ਼ਿਕਾਇਤ ਨੂੰ FIR ਵਿੱਚ ਤਬਦੀਲ ਕੀਤਾ ਗਿਆ ਅਤੇ ਭੀਮਾ ਕੋਰੇਗਾਂਵ ਕੇਸ ਛਾਪੇ ਮਾਰਨ ਅਤੇ ਗ੍ਰਿਫਤਾਰੀਆਂ ਦਾ ਆਧਾਰ ਬਣਾਇਆ। FIR ਨੇ ਕਬੀਰ ਕਲਾ ਮੰਚ ਦੇ ਸੁਧੀਰ ਧਾਵਲੇ ਤੇ ਸਾਗਰ ਗੋਰਖੇ ਤੇ ਹਰਸ਼ਾਲੀ ਪੌਟ।